ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਆ ਸਾਰਿਆਂ ਨੂੰ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਚੱਲੇ ਆ, ਹੁਣ ਮੈਂ ਰੋਪੜ ਚੱਲਿਆ ਜੀ। ਮਾੜੀ ਵਿਆਹ ਪਰ ਜਾਣ ਤੇ ਪਹਿਲਾਂ ਇੱਕ ਟੈਂਕੀ ਦਿੱਤੀ ਸੀ ਆਪਣੀ ਬੁਲਟ ਨੂੰ, ਖੜੇ ਨੂੰ ਕਾਫੀ ਟਾਈਮ ਹੋ ਗਿਆ ਤਾਂ ਫਿਰ ਉਹਦੀ ਨਾ ਟੈਂਕੀ ਨੂੰ ਪੈ ਗਈ ਤੀ ਅੰਦਰ ਤੇ ਜਗਾਰ। ਫਿਰ ਰੋਪੜ ਮਾੜੀ ਜਿਹੀ ਉਹਨੂੰ ਖੋਲ ਖਲਾ ਕੇ ਜਗਾਰ ਜੀ ਸਾਫ਼ ਕਰਾਉਣ ਦਿੱਤੀ ਵੀ ਤੀ, ਤੇ ਉਹ ਲੈਣ ਚੱਲੇ ਆ। ਤੇ ਥੋੜਾ ਜਿਹਾ ਹੋਰ ਵੀ ਕੰਮ ਆ ਆਪਾਂ ਨੂੰ, ਉਹ ਨਿਬੇੜ ਕੇ ਆਣੇ ਰੋਪੜ, ਤੇ ਉਹ ਕੰਮ ਕਰਕੇ ਆਵਾਂਗੇ ਆਪਾਂ। ਵੈਸੇ ਕੰਮ ਮੇਰੇ ਸਾਰੇ ਖਤਰਨਾਕ ਹੈ ਜੀ। ਇੱਕ ਆਹ ਸਾਈਕਲ ਲਿਆ ਚਵਾਨਾ ਜੱਦਾ, ਇਹ ਬਸ ਮੈਂ ਗਿਣਤੀ ਦਾ ਪੰਦਰਾਂ ਦਿਨ ਮੈਂ ਚਲਾਇਆ, ਬਾਕੀ ਹੋਣਾ ਆ ਪਿਆ ਜੀ, ਕਬਾੜ ਹੋਣੇ ਵਾਲਾ ਹੋਇਆ ਵਾ ਵਿਚਾਰਾ। ਇਹਨੂੰ ਵੀ ਸਹੀ ਕਰਾਉਣਾ ਆਪਾਂ ਥੋੜੇ ਟਾਈਮ ਤੱਕ, ਫਿਰ ਇਹਨੂੰ ਵੀ ਸਹੀ ਕਰਾ ਕੇ ਚੱਲਦਾ ਕਰਾਂਗੇ। ਫਿਲਹਾਲ ਤਾਂ ਬੁਲਟ ਕਰੀਏ ਚੱਲਦਾ, ਬਹੁਤ ਟਾਈਮ ਖੜਾ ਹੋ ਗਿਆ ਵਿਚਾਰਾ ਉਹ। ਉਹ ਖੋਲਿਆ ਵਾ ਬੁਲਟ ਨੂੰ, ਆਜੋ ਤੁਹਾਨੂੰ ਦਿਖਾਈਏ ਕਿੱਥੇ ਆਪਾਂ ਆਪਣੀ ਟੈਂਕੀ ਦਿੱਤੀ ਵੀ ਬੁਲਟ ਦੀ ਤੇ ਕਿਆ ਕਰਿਆ ਬਾਈ ਨੇ। ਨਾਲੇ ਅੱਜ ਦੇਖ ਕੇ ਆਵਾਂ, ਤਿੰਨ ਚਾਰ ਦਿਨ ਹੋ ਗਏ ਮੈਂ ਵਿਆਹ ਲੰਘ ਗਿਆ ਤਾਂ ਬਾਈ ਨੇ ਤਾਂ ਕਿਹਾ ਤਾਂ ਵੀ ਆ ਕੇ ਲੈ ਜਾਓ। ਹਾਂਜੀ ਫੁੱਫੜ ਜੀ, ਹਾਂਜੀ।
ਮੈਂ ਵਧੀਆ ਵਾ ਵਿਆਹ।
ਹਾਂਜੀ, ਬਹੁਤ ਵਧੀਆ।
ਕਈ ਦਿਨ ਲਾਇਆ ਹਨਾ?
ਹਾਂਜੀ, ਤਿੰਨ ਚਾਰ ਦਿਨ ਲੱਗ ਗਏ ਜੀ।
ਯਾਰ ਚੰਗੀ ਗੱਲ ਆ ਯਾਰ।
ਹਾਂਜੀ, ਹੁਣ ਤਾਂ ਬੁਲਟ ਦੀ ਟੈਂਕੀ ਲੈਣ ਚੱਲਿਆ, ਕਹਿੰਦਾ ਲਿਆਵਾਂ, ਉਹ ਦਿੱਤੀ ਵੀ ਤੀ।
ਅੱਛਾ ਅੱਛਾ, ਸਾਫ ਹੋ ਗਈ ਬਿਲਕੁਲ?
ਹਾਂ, ਕਹਿੰਦਾ ਤਾਂ ਹੈ ਆ, ਬਾਕੀ ਜਾ ਕੇ ਦੇਖ ਕੇ ਇੱਕ ਵਾਰ ਤਾਂ ਹੀ ਪਤਾ ਲੱਗੂਗਾ ਵੀ ਕਿਆ ਬਣੇਗਾ ਨਹੀਂ।
ਪਤਾ ਯਾਰ ਪਹਿਲੀ ਵਾਰ ਦੇਖੋ ਟੈਂਕੀ ਦੀ ਪ੍ਰੋਬਲਮ ਕਦੇ ਬੋਲਟ ਦੀ ਪ੍ਰੋਬਲਮ।
ਉਹ ਖਾਲੀ ਖੜੀ ਹੋ ਗਈ ਨਾ ਜੀ।
ਹਾਂ ਹਾਂ, ਦਰ ਪੈ ਗਈ।
ਉਹ ਕਹਿੰਦਾ ਹਮੇਸ਼ਾ ਪੈਟਰੋਲ ਦੀ ਭਰ ਕੇ ਖੜੀ ਕਰਨੀ ਹੈ ਜੇ ਖੜਾ ਵੀ ਕਰਨਾ ਨਾ ਬੁਲਟ।
ਹੂੰ ਹੂੰ ਪਰ ਨਹੀਂ ਫਿਰ ਇਹਦੇ ਪੰਮੇ ਇੱਕ ਸੁੱਖਾ ਸੀਗਾ ਮੁੰਡਾ ਜਿਹੜਾ ਬੋਟ ਦਾ ਕੰਮ ਕਰਦਾ ਹੁੰਦਾ ਸੁੱਖਾ।
ਮੈਂ ਤੇ ਪੰਜ ਛੇ ਸਾਲ ਖੰਡ ਆਇਓ ਖੜਾ ਹੋ ਗਿਆ। ਹਾਂਜੀ।
ਉਹ ਪਤਾ ਕੀ ਕਹਿੰਦਾ ਸੀਗਾ?
ਹਾਂਜੀ।
ਕਹਿੰਦਾ ਬਾਹਲਾ ਨਹੀਂ, ਛੇ ਮਹੀਨਿਆਂ ਬਾਅਦ ਇਹਦੇ ਵਿੱਚ ਤੁਸੀਂ ਪੰਜਾਹ ਟੈਂਕੀ ਫੁੱਲ ਕਰਾ ਕੇ ਪੰਜਾਹ ਗ੍ਰਾਮ ਸਿਰਫ ਮੋਬਾਈਲ ਪਵਾ ਲਿਆ ਕਰੋ ਬਸ, ਮੁੜ ਕੇ ਟੈਂਕੀ ਖਰਾਬ ਨਹੀਂ ਹੁੰਦੀ।
ਐਲ ਪਵਾ ਕੇ ਹਾਂ, ਮੁਗਲੈਲ ਪਾ ਦੇ। ਹਾਂਜੀ ਹਾਂਜੀ, ਕਿਹਾ ਆਹੀ ਕਰਨਾ ਮੈਂ ਵੀ ਹੁਣ, ਲਿੱਤੀਆਂ ਵੀ ਬੋਤਲਾਂ ਲਈਆਂ ਵੀ ਮੈਂ ਜੀ।
ਹਾਂ, ਛੇ ਮਹੀਨੇ ਬਾਅਦ ਘੱਟੋ ਘੱਟ ਇੱਕ ਵਾਰੀ ਉਸ ਤੋਂ ਜੇ ਹੁਣ ਟੈਂਕੀ ਭਰ ਲਈ ਨਾ, ਉਹ ਚ ਪੰਜਾਹ ਗ੍ਰਾਮ ਤੋਂ ਮੋਬਾਈਲ ਪਾ ਦੀ ਬਸ।
ਜ਼ਰੂਰ ਜੀ ਜ਼ਰੂਰ, ਪਵਾ ਕੇ ਆਉਂਗਾ, ਪੈਟਰੋਲ 'ਚ ਪਵਾ ਕੇ ਆਊਂ।
ਹਾਂ, ਛੇ ਮਹੀਨੇ ਬਾਅਦ ਮੰਨ ਲਓ ਪਾ ਲਿਆ ਕਰ, ਟੈਂਕੀ ਖਰਾਬ ਨਹੀਂ ਹੋਊਗੀ ਉਹਦੇ ਵੀ।
ਹੂੰ, ਜਾਂਦਾ ਹੀ ਮੈਂ ਦੇਖ ਕੇ ਆਂਦਾ। ਹਾਂ, ਇੱਕ ਟੋਲਾ ਖੜਾ। ਹੈਂ, ਅਰੇ ਸਾਰੇ ਪਿੰਡ ਦੀ ਗੱਲਾਂ ਹੋਣੀਆਂ। ਕਹਿੰਦੀ ਪੰਮੇ ਵੀਰੇ। ਲੋ ਜੀ, ਚੱਲੀਏ ਹੁਣ ਆਪਾਂ ਰੋਪੜ ਵੱਲ ਨੂੰ। ਆਹ ਆਪਣਾ ਪਿੰਡ, ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ। ਆ ਆਪਣੀ ਆਪਣੀ ਫੈਕਟਰੀ ਆ ਗਈ, ਅੰਬੂਜਾ ਸੀਮੈਂਟ ਲਿਮਟਿਡ। ਪਹਿਲਾਂ ਆਪਾਂ ਪਹੁੰਚਾਂ ਜਮ੍ਹਾਂ ਕਰਾ ਦਈਏ ਯੂਨੀਅਨ ਚ, ਫੇਰ ਆਪਾਂ ਚੱਲਾਂਗੇ ਰੋਪੜ ਨੂੰ। ਉਹ ਵਿਚਾਰੀ ਢੂੰ ਢੂੰ ਕਰਕੇ ਬੰਦ ਹੋ ਗਈ। ਵਧੀਆ, ਮੈਂ ਸੀਟ ਬੈਲਟ ਵੀ ਨਹੀਂ ਲਾਈ। ਆ ਕੰਟੀਨ ਆ ਗਈ, ਆ ਆਪਣੀ ਗੱਡੀਆਂ ਖੜੀਆਂ।
ਲਓ ਜੀ, ਜਿੰਦਰਾ ਕਰਕੇ ਖੜੀ, ਚੱਲੀਏ ਪਹੁੰਚਾ ਜਮ੍ਹਾਂ ਕਰਾਉਣ। ਆ ਗਿਆ ਆਪਣਾ ਦਫ਼ਤਰ। ਲਓ ਜੀ, ਟਰਾਂਸਪੋਰਟ 'ਚ ਜਮ੍ਹਾਂ ਕਰਾਉਣ ਦੇ ਬਾਅਦ ਚੱਲ ਪਏ ਆਪਾਂ ਰੋਪੜ ਨੂੰ। ਮਾਮਾ ਕਿੱਧਰ ਲਈ ਫਿਰਦਾ? ਆ ਬਿੱਦਾ ਰਾਮ ਸਾਡਾ ਪਿੰਡ ਦਾ। ਸਤਿ ਸ੍ਰੀ ਅਕਾਲ। ਗੱਡੀ 'ਚ ਸੀ ਐਨ ਜੀ ਵੀ ਘੱਟ ਆ, ਉਹ ਵੀ ਪਵਾਈਏ, ਨਾਲੇ ਸੀ ਐਨ ਜੀ ਵੀ ਹੈ ਨਹੀਂ। ਲਓ ਜੀ, ਆ ਗਿਆ ਭਾਰਤ ਵਾਲਿਆਂ ਦਾ ਹੁਣ ਸੀ ਐਨ ਜੀ ਦਾ ਪੰਪ। ਉਰੇ ਤੇ ਆਪਾਂ ਗੱਡੀ ਟੈਂਕੀ ਕਰਾਵਾਂਗੇ ਫੁੱਲ ਸੀ ਐਨ ਜੀ ਦੀ। ਸੀ ਐਨ ਜੀ ਗੱਡੀ ਦਾ ਬਹੁਤ ਫਾਇਦਾ ਜੀ, ਐਵੇਂ ਕਹਿੰਦੇ ਸੁਜ਼ੂਕੀ ਦੀ ਸੀ ਐਨ ਜੀ ਦੀ ਗੱਡੀ ਬੱਤੀ ਦੀ ਐਵਰੇਜ ਕੱਢਦੀ ਜੀ ਇਹ ਬਲੈਨੋ ਆਪਣੇ ਕੋਲ। ਪਹਿਲਾਂ ਆਪਾਂ ਨੂੰ ਉਰੇ ਗੱਡੀ ਲਿਆਉਣੀ ਪਈ ਕਿਉਂਕਿ ਉਸ ਪਿੱਛੇ ਗੱਡੀ ਸੀ ਐਨ ਜੀ ਫਿਲਿੰਗ ਹੋਣ ਲੱਗੀ ਵੀ ਉਹਦੇ 'ਚ। ਉਹ ਦੂਜੇ ਪਾਸੇ ਉਹਨਾਂ ਨੇ ਟੀਪਰ ਪਤੰਦਰਾਂ ਇਸ ਹਿਸਾਬ ਨਾਲ ਲਾਏ ਵੇ, ਗੱਡੀ ਵੜਨ ਜੋਗੀ ਜਗ੍ਹਾ ਹੀ ਨਹੀਂ ਛੱਡੀ ਵੀ। ਉਹ ਤੇ ਬੈਕ ਲੈ ਕੇ ਜਾਵਾਂਗੇ ਹੁਣ ਗੱਡੀ ਤੇ ਸੀ ਐਨ ਜੀ ਪਵਾਵਾਂਗੇ। ਦੇਖੀਏ ਕਿੰਨੇ ਦੀ ਪੈਂਦੀ ਸੀ ਐਨ ਜੀ ਹੁਣ। ਉਹਦੇ ਸੀ ਐਨ ਜੀ ਦਾ ਰੇਟ ਹੈਗਾ ਇਕਾਨਵੇਂ ਰੁਪਏ ਪੰਜਾਹ ਪੈਸੇ। ਹਾਲੇ ਥੋੜ੍ਹੇ ਦਿਨ ਪਹਿਲਾਂ ਉਣਾਨਵੇਂ ਰੁਪਏ ਤਾਂ, ਮਹੀਨਾ ਕੁ ਪਹਿਲਾਂ। ਬਈ ਮਹਿੰਗੀ ਹੋ ਗਈ ਸੀ ਐਨ ਜੀ। ਕਈ ਗੱਡੀਆਂ ਦੇ ਆਏ ਸੀ ਐਨ ਜੀ ਪੈਂਦੀ, ਜਿਹੜੀ ਪੁਰਾਣੀਆਂ ਏ ਉਹ ਕੁੱਪਾ ਜਿਹਾ ਲਾਉਣਾ ਪੈਂਦਾ, ਫਿਰ ਸੀ ਐਨ ਜੀ ਪੈਂਦੀ ਇਹਨਾਂ ਦੇ। ਅੱਜ ਕੱਲ੍ਹ ਪਰ ਜਿਹੜੀਆਂ ਕੰਪਨੀ ਫਿਟਡ ਆ ਜਾਂਦੀਆਂ, ਉਹਨਾਂ ਨੂੰ ਲੋੜ ਨਹੀਂ ਆ, ਸਿੱਧਾ ਡਾਇਰੈਕਟ ਹੀ ਚੱਲਦਾ। ਸੋਹਣੀ ਪੀ ਗਈ, ਬਸ ਕਰ, ਪੰਜ ਸੌ ਪੰਜ ਸੌ ਪਰ ਰੁਕ ਜਾ ਹੁਣ, ਨਹੀਂ ਮੰਨਦਾ। ਬਸ ਬਸ ਬਸ, ਬੋਲ ਪਿਆ ਬੋਲ ਪਿਆ। ਲੈ ਜੀ, ਪੰਜ ਸੌ ਪਾਰੇ ਗਈ, ਪੰਜ ਸੌ ਪੰਜ ਰੁਪਏ ਦੀ ਪੈ ਗਈ, ਪੰਜ ਸੌ ਚਾਰ ਰੁਪਏ ਪੰਜ ਪੁਆਇੰਟ ਇਕਵੰਜਾ। ਡੰਡੀ ਆਪਣੀ ਸੀ ਐਨ ਜੀ ਦੀ ਪੁੱਜ ਗਈ ਐਂਡ ਤੱਕ। ਹੁਣ ਚੱਲੀਏ ਰੋਪੜ ਮੋਟੀ ਟੈਂਕੀ ਲੈਣ।
ਜੈ ਬਾਬਿਆਂ ਦੀ। ਆਏ ਬਾਈ ਜਿਨ੍ਹਾਂ ਕੋਲ ਆਪਾਂ Bullet ਦੀ ਟੈਂਕੀ ਦਿੱਤੀ ਵੀ ਤੇ ਦੇਖੀਏ Bullet ਦੀ ਟੈਂਕੀ ਲਈਏ ਬਾਈ। ਤੇ ਟਰਾਂਸਪੋਰਟ ਨਗਰ ਦੁਕਾਨ ਆ ਰੋਪੜ ਇਹਨਾਂ ਦੀ।
ਪਿਆ ਇਹਦੇ ਤੋਂ ਉੱਪਰ ਤੱਕ ਜਾ।
ਹਾਂਜੀ, ਆਹ ਜੀ ਇਹ ਛੋਟੇ ਹੁੰਦੇ ਤੇ ਫੁੱਲਝੜੀ ਲੱਗ ਗਈ ਤੀ ਜੱਦੀ, ਉਹ ਆ ਪਿਆ ਵਾ ਜੀ। ਉਹ ਜੀ ਬਾਈ ਹੁਣ ਸਾਡੇ ਬਾਈ ਕਹਿੰਦਾ ਮੈਂ ਸਾਫ਼ ਹੋ ਗਈ, ਪਰ ਹੋਈ ਵੀ ਨਹੀਂ ਤੀ, ਬਾਈ ਨੇ ਛੇੜੀ ਨਹੀਂ ਤੀ, ਹੁਣ ਆਏ ਆ ਤਾਂ ਛੇੜਨ ਲੱਗੇ ਲੱਗੇ ਬਾਈ ਵੱਢਣ ਪਾਏ ਆ ਟੱਕ ਜੇ। ਉਹ ਦੇਖੋ ਆਹ ਚੀਜ਼ ਨਿਕਲਦੀ ਇਹਦੇ ਚੋਂ, ਇਹ ਆਹ ਦੇਖੋ ਜੁਗਾੜ।
ਪਾਸ ਹੋ ਗਈ ਭੈਣ ਚੋ, ਮੇਰੀ ਤਾਂ ਦਿਹਾੜੀ ਮਾਰਤੀ।
ਮੈਂ ਕਿਹਾ ਯਾਰ ਮੈਂ ਤਾਂ ਉਹਨੂੰ ਬੁਲਾਇਆ ਵਿਚਾਰੇ ਨੂੰ, ਕਹਿੰਦੇ ਹੁਣ ਅਸੀਂ ਕਿਆ ਕਰੀਏ, ਪਾ ਦੇ ਹੋ ਗਈ।
ਪਾਣੀ ਪਾਇਆ ਬਾਈ ਨੇ ਟੈਂਕੀ ਚੋਂ। ਟੈਂਕੀ ਹੈਗੀ ਤੇ ਜੀ ਜ਼ਿਆਦਾ ਖਰਾਬ, ਸੋ ਬਾਈ ਨੇ ਆਪਾਂ ਨੂੰ ਹੋਰ ਟੈਂਕੀ ਦੇਤੀ ਨਵੀਂ। ਉਹ ਐ ਤਾਂ ਇਹਦੇ ਵਿੱਚ ਤੇ ਸਾਫ਼ ਆ ਨਾਲ ਟੈਂਕੀ। ਬਾਈ ਕਹਿੰਦਾ ਲਾ ਕੇ ਦੇਖ ਲਓ, ਤੇ ਫਿੱਟ ਆ ਗਈ, ਆਪਾਂ ਨੇ ਰੱਖ ਲੈਣੀ ਆ ਤੇ ਇਹਨੂੰ ਬਾਅਦ ਮਾ ਪੇਂਟ ਪੂੰਟ ਵਜਵਾ ਲਾਂਗੇ ਆਪਾਂ, ਠੀਕ ਨੀ। ਤੇ ਹੁਣ ਘਰ ਚੱਲੇ ਆ, ਮਾਰਿਆ ਵਿਕਸਕੀ ਨੂੰ ਫੋਨ, ਮੈਂ ਕਿਹਾ ਆ ਕੇ ਦੇਖ ਕੇ ਤਾਂ ਜਾਊਂਗਾ, ਜਾਂਦੇ ਜਾਂਦੇ ਪੈਟਰੋਲ ਵੀ ਲੈ ਕੇ ਜਾਊਂਗਾ ਨਾਲੇ।
ਓਕੇ ਜੀ, ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਘਰ ਜਾ ਕੇ, ਦਿਖਾਉਂਦੇ ਆਪਾਂ ਟੈਂਕੀ ਫਿੱਟ ਹੁੰਦੀ ਕਿ ਨਹੀਂ ਹੁੰਦੀ। ਇਹ ਲਾ ਲੂ ਕੇ ਜ਼ੋਰ ਜ਼ੋਰ ਜਿਹਾ ਦੇਖ ਲਿਆ, ਪਈ ਨਹੀਂ ਹੈ ਟੈਂਕੀ, ਬਣੀ ਨਹੀਂ ਗੱਲਬਾਤ ਜੀ। ਹੁਣ ਤਾਂ ਉਹੀ ਟੈਂਕੀ ਪਾਉਂਗੀ ਸਟੈਂਡਰਡ ਵਾਲੀ, ਉਹ ਉਹੀ ਪਾਵਾਂਗੇ ਹੁਣ ਇਹਨੂੰ। ਕਿਹਾ ਬਾਈ ਨੂੰ, ਬਾਈ ਕਹਿੰਦਾ ਕਾਸਟਿੰਗ ਕੂਸਟਿੰਗ ਪਾ ਕੇ ਮੈਂ ਸਹੀ ਕਰਕੇ ਦੇ ਦੇਣਾ, ਦੇਖ ਲਿਓ। ਆ ਵਾਪਸ ਕਰਿਆ ਆਣੀ ਦੁਬਾਰਾ ਤੇ ਦੂਜੀ ਫੇਰ ਦੁਬਾਰਾ ਚੱਕ ਕੇ ਲਿਆਵਾਂਗੇ ਸਟੈਂਡਰਡ ਵਾਲੀ ਟੈਂਕੀ। ਚਲੋ ਖੋਲਿਆ ਬਾਈ ਦਾ ਸਾਰਾ ਹੱਡੀ ਪੰਜਰ, ਬੈਟਰੀ ਬੂਟਰੀ ਖੋਲ੍ਹ ਕੇ ਸਭ ਧਰਿਆ ਵਾ। ਕਰਾਂਗੇ ਇਹਨੂੰ ਸੂਤ, ਦੇਖਦੇ ਬਣਦਾ ਕਿਆ ਹੈ। ਉਦੋਂ ਤੱਕ ਸਤਿ ਸ੍ਰੀ ਅਕਾਲ।